ਗੂਜਰੀ ਮਹੱਲਾ ਪੰਜਵਾਂ ਘਰ ਦੂਜਾ ਰਾਗ ਗੁਜਰੀ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ, ਜਿਸ ਨੂੰ ਦੂਸਰੇ ਘਰ ਵਿੱਚ ਸਤਿਗੁਰਾਂ ਨੇ ਗਾਉਣ ਦੀ ਹਦਾਇਤ ਕੀਤੀ ਹੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਰਾਜਨ ਮਹਿ ਤੂੰ ਰਾਜਾ ਕਹੀਐ, ਭੂਮਨ ਮਹਿ ਭੂਮਾ। ਹੇ ਕਰਤਾਰ, ਦੁਨੀਆ ਦੇ ਰਾਜਿਆਂ ਵਿੱਚ ਤੂੰ ਸ਼੍ਰੋਮਣੀ ਰਾਜਾ ਅਖਵਾਉਂਦਾ ਹੈ। ਭੋਏਂ ਦੇ ਮਾਲਕ ਵਿੱਚ ਤੂੰ ਸਭ ਤੋਂ ਵੱਡਾ ਭੋਏਂ ਦਾ ਮਾਲਕ। ਠਾਕੁਰ ਮੈਂ ਠਕੁਰਾਈ ਤੇਰੀ, ਕੋਮਨ ਸਿਰ ਕੋਮਾ। ਹੇ ਕਰਤਾਰ, ਦੁਨੀਆ ਦੇ ਸਰਦਾਰਾਂ ਵਿੱਚ ਤੇਰੀ ਸਰਦਾਰੀ ਸਭ ਤੋਂ ਵੱਡੀ ਹੈ। ਉੱਚੀ ਕੁੱਲ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਕੁੱਲ ਵਾਲਾ ਹੈ। ਪਿਤਾ ਮੇਰੋ ਬਡੋ ਧਨੀ ਅਗੰਮਾ। ਹੇ ਕਰਤਾਰ, ਤੂੰ ਮੇਰਾ ਪਿਤਾ, ਤੂੰ ਸਾਡੀ ਸਿਆਣਪ ਦੀ ਪਹੁੰਚ ਤੋਂ ਪਰੇ ਹੈ। ਉਸਤਤ ਕਵਨ ਕਰੀਜੈ ਕਰਤੇ, ਪੇਖ ਰਹੇ ਬਿਸਮਾ ਰਹਾਉ। ਹੇ ਕਰਤਾਰ, ਤੇਰੀ ਕਿਹੜੀ ਕਿਹੜੀ ਵਡਿਆਈ ਅਸੀਂ ਕਰੀਏ, ਤੇਰੀ ਲੀਲਾ ਵੇਖ ਵੇਖ ਕੇ ਅਸੀਂ ਹੈਰਾਨ ਹੋ ਰਹੇ ਹਾਂ। ਸੁਖੀਅਨ ਮਹਿ ਸੁਖੀਆ ਤੂੰ ਕਹੀਐ, ਦਾਤਨ ਸਿਰ ਦਾਤਾ। ਹੇ ਕਰਤਾਰ, ਦੁਨੀਆ ਦੇ ਸੁਖੀ ਲੋਕਾਂ ਵਿੱਚ ਤੂੰ ਸ਼੍ਰੋਮਣੀ ਸੁਖੀ ਕਿਹਾ ਜਾ ਸਕਦਾ ਹੈ ਤੇ ਦਾਤਿਆਂ ਵਿੱਚ ਸਭ ਤੋਂ ਵੱਡਾ ਦਾਤਾ। ਤੇਜਨ ਮੈਂ ਤੇਜਸਵੀ ਕਹੀਐ, ਤੇਜਨ ਮੈਂ ਤੇਜਵੰਸੀ ਤੇਜਵੰਸੀ ਕਹੀਐ। ਰਸੀਅਨ ਮਹਿ ਰਾਤਾ। ਦਾਨੀਆਂ ਵਿੱਚ ਤੂੰ ਹੀ ਸ਼੍ਰੋਮਣੀ ਤੇਜਸਵੀ ਕਿਹਾ ਜਾ ਸਕਦਾ ਹੈ। ਦੁਨੀਆ ਦੇ ਰਸ ਮਾਣਨ ਵਾਲਿਆਂ ਵਿੱਚ ਤੂੰ ਹੀ ਸ਼੍ਰੋਮਣੀ ਰਸੀਆ ਹੈ। ਸੂਰਨ ਮਹਿ ਸੂਰਾ ਤੂੰ ਕਹੀਐ, ਭੋਗਨ ਮਹਿ ਭੋਗੀ। ਹੇ ਕਰਤਾਰ, ਸੂਰਮਿਆਂ ਵਿੱਚ ਤੂੰ ਸ਼੍ਰੋਮਣੀ ਸੂਰਮਾ ਅਖਵਾਉਣ ਦਾ ਹੱਕਦਾਰ ਹੈ, ਭੋਗੀਆਂ ਵਿੱਚ ਤੂੰ ਭੋਗੀ। ਗ੍ਰਸਤਨ ਮਹਿ ਤੂੰ ਬਡੋ ਗ੍ਰਸਤੀ, ਜੋਗਨ ਮਹਿ ਜੋਗੀ। ਗ੍ਰਸਤੀਆਂ ਵਿੱਚ ਤੂੰ ਸਭ ਤੋਂ ਵੱਡਾ ਗ੍ਰਸਤੀ, ਜਿਸ ਦਾ ਇਤਨਾ ਵੱਡਾ ਸੰਸਾਰ ਟੱਬਰ ਹੈ। ਜੋਗੀਆਂ ਵਿੱਚ ਤੂੰ ਸ਼੍ਰੋਮਣੀ ਜੋਗੀ ਹੈ। ਕਰਤਨ ਮਹਿ ਤੂੰ ਕਰਤਾ ਕਹੀਐ, ਆਚਾਰਨ ਮਹਿ ਆਚਾਰੀ।
ਹੇ ਕਰਤਾਰ, ਨਵੇਂ ਕੰਮ ਕਰਨ ਵਾਲੇ ਸਿਆਣਿਆਂ ਵਿੱਚ ਤੂੰ ਸ਼੍ਰੋਮਣੀ ਰਚਨਹਾਰ ਹੈ। ਧਾਰਮਿਕ ਰਸਮਾਂ ਕਰਨ ਵਾਲਿਆਂ ਵਿੱਚ ਵੀ ਤੂੰ ਹੀ ਸ਼੍ਰੋਮਣੀ ਹੈ। ਸਾਹਨ ਮੈਂ ਸ਼ਾਹਨ ਮੈਂ ਤੂੰ ਸਾਚਾ ਸ਼ਾਹ, ਵਾਪਾਰਨ ਮੈਂ ਵਾਪਾਰੀ। ਦੁਨੀਆ ਦੇ ਸ਼ਾਹੂਕਾਰਾਂ ਵਿੱਚ ਤੂੰ ਸਦਾ ਕਾਇਮ ਰਹਿਣ ਵਾਲਾ ਸ਼੍ਰੋਮਣੀ ਸ਼ਾਹੂਕਾਰ ਹੈ ਤੇ ਵਪਾਰੀਆਂ ਵਿੱਚ ਤੂੰ ਵੱਡਾ ਵਪਾਰੀ ਹੈ। ਦਰਬਾਰਨ ਮੈਂ ਤੇਰੋ ਦਰਬਾਰਾ, ਸ਼ਰਨ ਪਾਲਨ ਟੀਕਾ। ਹੇ ਕਰਤਾਰ, ਦੁਨੀਆ ਦੇ ਦਰਬਾਰ ਲਾਣ ਵਾਲਿਆਂ ਵਿੱਚ ਤੇਰਾ ਦਰਬਾਰ ਸ਼੍ਰੋਮਣੀ ਹੈ। ਸ਼ਰਨ ਪਿਆਂ ਦੀ ਲਾਜ ਰੱਖਣ ਵਾਲਿਆਂ ਦਾ ਤੂੰ ਸ਼੍ਰੋਮਣੀ ਟਿੱਕਾ ਹੈ। ਲਖਮੀ ਕੇਤਕ ਗਨੀ ਨਾ ਜਾਈਐ, ਗਣ ਨਾ ਸਕਉ ਸੀਕਾ। ਤੇਰੇ ਘਰ ਵਿੱਚ ਕਿਤਨੀ ਕੁ ਮਾਇਆ ਹੈ, ਇਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਮੈਂ ਤੇਰੇ ਖਜ਼ਾਨੇ ਗਿਣ ਨਹੀਂ ਸਕਦਾ। ਨਾਮਨ ਮੈਂ ਤੇਰੋ ਪ੍ਰਭ ਨਾਮਾ, ਗਿਆਨਨ ਮੈਂ ਗਿਆਨੀ। ਹੇ ਪ੍ਰਭੂ, ਦੁਨੀਆ ਦੇ ਵਡਿਆਈ ਨਾਮੜੇ ਵਾਲਿਆਂ ਵਿੱਚੋਂ ਤੇਰਾ ਨਾਮੜਾ ਸ਼੍ਰੋਮਣੀ ਹੈ ਤੇ ਗਿਆਨਵਾਨਾਂ ਵਿੱਚ ਤੂੰ ਹੀ ਸ਼੍ਰੋਮਣੀ ਗਿਆਨੀ ਹੈ। ਜੁਗਤਨ ਮੈਂ ਤੇਰੀ ਪ੍ਰਭ ਜੁਗਤਾ, ਇਸ਼ਨਾਨਨ ਮੈਂ ਇਸ਼ਨਾਨੀ। ਚੰਗੀ ਜੀਵਨ ਜੁਗਤ ਵਾਲਿਆਂ ਵਿੱਚ ਤੇਰੀ ਜੁਗਤ ਸ੍ਰੇਸ਼ਟ ਹੈ। ਦੁਨੀਆ ਦੇ ਤੀਰਥ ਇਸ਼ਨਾਨੀਆਂ ਵਿੱਚ ਤੂੰ ਸ਼੍ਰੋਮਣੀ ਇਸ਼ਨਾਨੀ ਹੈ। ਸਿੱਧਨ ਮੈਂ ਤੇਰੀ ਪ੍ਰਭ ਸਿੱਧਾ, ਕਰਮਨ ਸਿਰ ਕਰਮਾ। ਹੇ ਪ੍ਰਭੂ, ਕਰਾਮਾਤੀ ਤਾਕਤਾਂ ਰੱਖਣ ਵਾਲਿਆਂ ਵਿੱਚ ਤੇਰੀ ਕਰਾਮਾਤੀ ਤਾਕਤ ਸ਼੍ਰੋਮਣੀ ਹੈ। ਕੰਮ ਕਰਨ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਉਦਮੀ ਹੈ। ਆਗਿਆ ਮੈਂ ਤੇਰੀ ਪ੍ਰਭ ਆਗਿਆ, ਹੁਕਮਨ ਸਿਰ ਹੁਕਮਾ। ਦੁਨੀਆ ਦੇ ਇਖਤਿਆਰ ਵਾਲਿਆਂ ਵਿੱਚ ਤੇਰਾ ਇਖਤਿਆਰ ਸਭ ਤੋਂ ਵੱਡਾ ਹੈ। ਦੁਨੀਆ ਦੇ ਹੁਕਮ ਚਲਾਉਣ ਵਾਲਿਆਂ ਵਿੱਚ ਤੂੰ ਸ਼੍ਰੋਮਣੀ ਹਾਕਮ ਹੈ। ਜਿਉ ਬੁਲਾਵੈਂ ਤਿਉ ਬੋਲਾਂ ਸੁਆਮੀ, ਕੁਦਰਤ ਕਵਨ ਹਮਾਰੀ। ਹੇ ਸੁਆਮੀ, ਸਾਡੀ ਤੇਰੇ ਪੈਦਾ ਕੀਤੇ ਹੋਏ ਜੀਵਾਂ ਦੀ ਕੀ ਪਾਇਆ ਹੈ? ਜਿਵੇਂ ਤੂੰ ਸਾਨੂੰ ਬੁਲਾਉਂਦਾ ਹੈ, ਉਸੇ ਤਰ੍ਹਾਂ ਅਸੀਂ ਬੋਲਦੇ ਹਾਂ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਨਾਨਕ ਨੇ ਸਾਧ ਸੰਗਤ ਵਿੱਚ ਟਿਕ ਕੇ ਪ੍ਰਭੂ ਦੀ ਸਿਫਤ ਸਲਾਹ ਕੀਤੀ ਹੈ। ਇਹ ਸਿਫਤ ਸਲਾਹ ਪ੍ਰਭੂ ਨੂੰ ਬੜੀ ਪਿਆਰੀ ਲੱਗਦੀ ਹੈ।
ਗੂਜਰੀ ਮਹਲਾ ਪੰਜਵਾਂ ਘਰ ਚੌਥਾ। ਗੂਜਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ, ਜਿਸ ਨੂੰ ਚੌਥੇ ਘਰ ਵਿੱਚ ਗਾਉਣ ਦੀ ਸਤਿਗੁਰਾਂ ਨੇ ਹਦਾਇਤ ਕੀਤੀ ਹੈ। ਇੱਕ ਓੰਕਾਰ ਸਤਿ ਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਨਾਥ ਨਰ ਹਰ ਦੀਨ ਬੰਧਵ ਪਤਿਤ ਪਾਵਨ ਦੇਵ। ਹੇ ਜਗਤ ਦੇ ਮਾਲਕ, ਹੇ ਨਰ ਹਰ, ਹੇ ਦੀਨਾਂ ਤੇ ਸਹਾਈ, ਹੇ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ, ਹੇ ਚਾਨਣ ਸਰੂਪ, ਭੈ ਤਰਾਸ ਨਾਸ਼ ਕਿਰਪਾਲ ਗੁਣ ਨਿਧ ਸਫਲ ਸੁਆਮੀ ਸੇਵ। ਹੇ ਸਾਰੇ ਡਰਾਂ ਸਹਿਮਾਂ ਦੇ ਨਾਸ਼ ਕਰਨ ਵਾਲੇ, ਹੇ ਕਿਰਪਾਲ, ਹੇ ਗੁਣਾਂ ਦੇ ਖਜ਼ਾਨੇ, ਹੇ ਸੁਆਮੀ, ਤੇਰੀ ਸੇਵਾ ਭਗਤੀ ਜੀਵਨ ਨੂੰ ਕਾਮਯਾਬ ਬਣਾ ਦਿੰਦੀ ਹੈ। ਹਰ ਗੋਪਾਲ ਗੁਰ ਗੋਬਿੰਦ, ਹੇ ਹਰੀ, ਹੇ ਗੋਪਾਲ, ਹੇ ਗੋਬਿੰਦ, ਹੇ ਦਿਆਲ, ਚਰਨ ਸ਼ਰਨ ਦਿਆਲ ਕੇਸ਼ਵ ਤਾਰ ਜਗ ਭਵ ਸਿੰਧ ਰਹਾਉ। ਹੇ ਕੇਸ਼ਵ ਪ੍ਰਮਾਤਮਾ, ਆਪਣੇ ਚਰਨਾਂ ਦੀ ਸ਼ਰਨ ਵਿੱਚ ਰੱਖ ਕੇ ਮੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਕਾਮ ਕ੍ਰੋਧ ਹਰਨ ਮਦ ਮੋਹ ਦਹਨ ਮੁਰਾਰ ਮਨ ਮਕਰੰਦ। ਹੇ ਕਾਮ ਕ੍ਰੋਧ ਨੂੰ ਦੂਰ ਕਰਨ ਵਾਲੇ, ਹੇ ਮੋਹ ਦੇ ਨਸ਼ੇ ਨੂੰ ਸਾੜਨ ਵਾਲੇ, ਹੇ ਮਨ ਨੂੰ ਜੀਵਨ ਸੁਗੰਧੀ ਦੇਣ ਵਾਲੇ ਮੁਰਾਰੀ ਪ੍ਰਭੂ, ਜਨਮ ਮਰਨ ਨਿਵਾਰ ਧਰਣੀ ਧਰ ਪਤ ਰਾਖ ਪਰਮਾਨੰਦ। ਮੇਰਾ ਜਨਮ ਮਰਨ ਦਾ ਗੇੜ ਮੁਕਾ ਦੇ। ਹੇ ਧਰਤੀ ਦੇ ਆਸਰੇ, ਜਗਤ ਦੇ ਵਿਕਾਰਾਂ ਵਿੱਚੋਂ ਮੇਰੀ ਲਾਜ ਰੱਖ। ਹੇ ਸਭ ਤੋਂ ਸ੍ਰੇਸ਼ਟ ਆਨੰਦ ਦੇ ਮਾਲਕ, ਜਲਤ ਅਨਕ ਤਰੰਗ ਮਾਇਆ ਗੁਰ ਗਿਆਨ ਹਰ ਰਿਦ ਮੰਤ। ਹੇ ਹਰੀ, ਮਾਇਆ ਅੱਗ ਦੀਆਂ ਬੇਅੰਤ ਲਹਿਰਾਂ ਵਿੱਚ ਸੜ ਰਹੇ ਜੀਵਾਂ ਦੇ ਹਿਰਦੇ ਵਿੱਚ ਗੁਰੂ ਦੇ ਗਿਆਨ ਦਾ ਮੰਤਰ ਟਿਕਾ। ਛੇਦ ਅਹੰ ਬੁੱਧ ਕਰੁਣਾ ਮੈਂ ਚਿੰਤ ਮੇਟ ਪੁਰਖ ਅਨੰਤ। ਸਾਡੀ ਹਉਮੈ ਦੂਰ ਕਰ ਤੇ ਤਰਸ ਸਰੂਪ ਹਰੀ ਤੇ ਚਿੰਤਾ ਮਿਟਾ ਦੇ। ਹੇ ਸਰਵ ਵਿਆਪਕ ਬੇਅੰਤ ਪ੍ਰਭੂ, ਸਿਮਰ ਸਮਰੱਥ ਪਲ ਮਹੂਰਤ ਪ੍ਰਭ ਧਿਆਨ ਸਹਜ ਸਮਾਦ। ਹੇ ਸਮਰੱਥ ਪ੍ਰਭੂ, ਹਰ ਪਲ ਹਰ ਘੜੀ ਤੇਰਾ ਨਾਮ ਸਿਮਰ ਕੇ ਮੈਂ ਆਪਣੀ ਸੁਰਤ ਆਤਮਿਕ ਅਡੋਲਤਾ ਦੀ ਸਮਾਧੀ ਵਿੱਚ ਜੋੜੀ ਰੱਖਾਂ। ਦੀਨ ਦਿਆਲ ਪ੍ਰਸੰਨ ਪੂਰਨ ਜਾਚੀਐ ਰਜ ਸਾਧ।
ਹੇ ਦੀਨਾਂ ਉਤੇ ਦਇਆ ਕਰਨ ਵਾਲੇ, ਹੇ ਸਦਾ ਖਿੜੇ ਰਹਿਣ ਵਾਲੇ, ਸਰਵ ਵਿਆਪਕ ਤੇਰੇ ਦਰ ਤੋਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਹੀ ਸਦਾ ਮੰਗਣੀ ਚਾਹੀਦੀ ਹੈ। ਮੋਹ ਮਿਥਨ ਦੁਰੰਤ ਆਸਾ ਬਾਸਨਾ ਵਿਕਾਰ। ਹੇ ਹਰੀ, ਹੇ ਨਿਰੰਕਾਰ, ਮੈਨੂੰ ਸੰਸਾਰ ਸਮੁੰਦਰ ਤੋਂ ਬਚਾ ਲੈ, ਮੇਰੇ ਮਨ ਤੋਂ ਭਟਕਣਾ ਦੂਰ ਕਰ ਦੇ। ਰਖ ਧਰਮ ਭਰਮ ਬਿਦਾਰ ਮਨ ਤੇ ਉਧਰ ਹਰ ਨਿਰੰਕਾਰ। ਹੇ ਹਰੀ, ਝੂਠੇ ਮੋਹ ਤੋਂ, ਭੈੜੇ ਅੰਤ ਵਾਲੀ ਆਸਾ ਤੋਂ, ਵਿਕਾਰਾਂ ਦੀਆਂ ਵਾਸ਼ਨਾ ਤੋਂ ਮੇਰੀ ਲਾਜ ਰੱਖ। ਧਨਾਢ ਆਢ ਭੰਡਾਰ ਹਰ ਨਿਧ ਹੋਤ ਜਿਨਾ ਨਾ ਚੀਰ। ਹੇ ਹਰੀ, ਜਿਨ੍ਹਾਂ ਪਾਸ ਧਨ ਢੱਕਣ ਲਈ ਕੱਪੜੇ ਦੀ ਲੀਰ ਵੀ ਨਹੀਂ ਹੁੰਦੀ, ਉਹ ਤੇਰੇ ਗੁਣਾਂ ਦੇ ਖਜ਼ਾਨੇ ਪ੍ਰਾਪਤ ਕਰਕੇ ਮਾਨੋ ਧਨੀਆਂ ਦੇ ਧਨੀ ਬਣ ਜਾਂਦੇ ਹਨ। ਖਲ ਮੁਗਧ ਮੂੜ ਕਟਾਖ ਸ੍ਰੀ ਧਾਰ ਭੈ ਗੁਣ ਮਤ ਧੀਰ। ਹੇ ਲక్ష్ਮੀਪਤੀ, ਮਹਾਮੂਰਖ ਤੇ ਦੁਸ਼ਟ ਤੇਰੀ ਮਿਹਰ ਦੀ ਨਿਗਾਹ ਨਾਲ ਗੁਣਾਂ ਵਾਲੇ, ਉੱਚੀ ਮੱਤ ਵਾਲੇ, ਧੀਰਜ ਵਾਲੇ ਬਣ ਜਾਂਦੇ ਹਨ। ਜੀਵਨ ਮੁਕਤ ਜਗਦੀਸ਼ ਜਪ ਮਨ ਧਾਰ ਰਿੱਧ ਪ੍ਰਤੀਤ। ਹੇ ਮਨ, ਜੀਵਨ ਮੁਕਤ ਕਰਨ ਵਾਲੇ ਜਗਦੀਸ਼ ਦਾ ਨਾਮ ਜਪ, ਹਿਰਦੇ ਵਿੱਚ ਉਸ ਵਾਸਤੇ ਸ਼ਰਧਾ ਟਿਕਾ। ਜੀ ਦਇਆ ਮਇਆ ਸਰਬਤਰ ਰਮਣੰ ਪਰਮ ਹੰਸਾਂ ਰੀਤ। ਸਭ ਜੀਵਾਂ ਨਾਲ ਦਇਆ ਪਿਆਰ ਵਾਲਾ ਸਲੂਕ ਰੱਖ। ਪਰਮਾਤਮਾ ਨੂੰ ਸਰਵ ਵਿਆਪਕ ਜਾਣ। ਉੱਚੇ ਜੀਵਨ ਵਾਲੇ ਹੰਸ ਮਨੁੱਖਾਂ ਦੀ ਇਹ ਜੀਵਨ ਜੁਗਤ ਹੈ। ਦੇਤ ਦਰਸ਼ਨ ਸ਼ਰਵਨ ਹਰ ਜਸ ਰਸਨ ਨਾਮ ਉਚਾਰ। ਪਰਮਾਤਮਾ ਆਪ ਹੀ ਆਪਣਾ ਦਰਸ਼ਨ ਬਖਸ਼ਦਾ ਹੈ, ਕੰਨਾਂ ਵਿੱਚ ਆਪਣੀ ਸਿਫਤ ਸਲਾਹ ਦਿੰਦਾ ਹੈ, ਜੀਭ ਨੂੰ ਆਪਣੇ ਨਾਮ ਦਾ ਉਚਾਰਨ ਦਿੰਦਾ ਹੈ। ਅੰਗ ਸੰਗ ਭਗਵਾਨ ਪਰਸਨ ਪ੍ਰਭ ਨਾਨਕ ਪਤਿਤ ਉਧਾਰ। ਪ੍ਰਭੂ ਸਦਾ ਅੰਗ ਸੰਗ ਵਸਦਾ ਹੈ। ਹੇ ਨਾਨਕ ਆਖ, ਹੇ ਹਰੀ, ਤੇਰੀ ਛੋਹ ਵਿਕਾਰੀਆਂ ਦਾ ਵੀ ਪਾਰ ਉਤਾਰਾ ਕਰਨ ਵਾਲੀ ਹੈ।